ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur rajinder punjabi vlogs ਵਿੱਚ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਵੇ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਇੱਧਰੋਂ ਦੀ ਜੀ ਮੈਂ ਇੱਧਰ ਕਰਨ ਲੱਗੀ ਸੀ ਚੁੱਲ੍ਹਾ ਸਾਫ਼। ਤੁਸੀਂ ਜਿਵੇਂ ਕਿ ਪਿੱਛੇ ਦੇਖਿਆ ਹੀ ਹੈ ਨਾ ਪਿਛਲੀ ਵੀਡੀਓ 'ਚ, ਮੇਰੇ ਬਹੁਤ ਸਾਰੀਆਂ ਵੀਡੀਓ, ਜਿਹੜੇ ਮੇਰੇ ਡੇਲੀ ਪ੍ਰੋਪਰ ਵੀਡੀਓ ਦੇਖਦੀਆਂ ਰਹਿੰਦੀਆਂ, ਉਹ ਭੈਣਾਂ ਨੂੰ ਤਾਂ ਪਤਾ ਕਿ ਇਹ ਮੈਂ ਚੁੱਲ੍ਹਾ ਹੁਣ ਠੀਕ ਕਰਵਾਇਆ ਸੀ। ਬਹੁਤ ਵੱਡਾ ਸੀਗਾ, ਇਹਦੇ 'ਚ ਨਾ ਮਤਲਬ ਬਹੁਤ ਜ਼ਿਆਦਾ ਬਾਲਣ ਲੱਗਦਾ ਸੀ ਤੇ ਮੈਂ ਛੋਟਾ ਵੀ ਕਰਵਾਇਆ ਸੀ। ਤੇ ਇਹਦੇ ਵਿੱਚ ਹੁਣ ਕੱਲ੍ਹ ਗੁੜ ਵਾਲੇ ਚਾਵਲ ਬਣਾਏ ਸੀ, ਤੁਸੀਂ ਦੇਖਿਆ ਹੀ। ਤੇ ਅੱਜ ਮੈਂ ਕਿਹਾ ਚਲੋ ਸਵੇਰੇ ਸਵੇਰੇ ਦੀ ਪਹਿਲਾਂ ਸਫਾਈ ਕਰਦਾ, ਇਹਨੂੰ ਲਿਪਦਾ। ਲਿਪੇ ਬਿਨਾਂ ਫਿਰ ਇਹ ਨਾ ਵਧੀਆ ਜਿਹਾ ਨਹੀਂ ਲੱਗਦਾ ਤੇ ਜਿੰਨਾ ਲਿਪਾਂਗੇ ਵਧੀਆ ਰਹਿੰਦਾ ਤੇ ਚੁੱਲ੍ਹਾ ਵੀ ਮਜ਼ਬੂਤ ਰਹਿੰਦਾ ਤੇ ਨਾਲੇ ਵਧੀਆ ਵੀ ਲੱਗਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਬਈ ਸੋਹਣਾ ਲੱਗਦਾ, ਆਪਣੇ ਬਸ ਆਪਣੇ ਮਨ ਨੂੰ ਭਾਣੀ ਚਾਹੀਦੀ ਹੈ। ਤੇ ਮੈਂ ਕਿਹਾ ਚਲੋ ਇੱਧਰ ਇਹਨੂੰ ਲਿਪ ਦਿੰਦੀ ਹਾਂ ਤੇ ਇੱਧਰ ਸਵਾਹ ਕੱਢ ਲਈ ਸੀ ਤੇ ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰ ਦਿੰਦੀ ਹਾਂ। ਨਾਲੇ ਬਹੁਤ ਸਾਰੀਆਂ ਭੈਣਾਂ ਦਾ ਦਿਲੋਂ ਸ਼ੁਕਰੀਆ, ਬਹੁਤ ਖੁਸ਼ੀ ਹੋਈ। ਤੇ ਪਿਛਲੀ ਵੀਡੀਓ 'ਚ ਮੈਨੂੰ ਨਾ ਸਈ ਦੀ ਸਿਸਟਰ ਕਹਿ ਰਹੀ ਸੀ, ਤੁਹਾਡਾ ਦੁਪੱਟਾ ਉਹ ਵਾਲਾ ਬਹੁਤ ਸੋਹਣਾ ਲੱਗ ਰਿਹਾ ਸੀ ਫਿਰੋਜ਼ੀ। ਹਾਂ ਸਿਸਟਰ, ਬਹੁਤ ਸੋਹਣਾ ਲੱਗਦਾ। ਮੈਨੂੰ ਨਾ ਜ਼ਿਆਦਾਤਰ ਆਦਤ ਹੀ ਨਹੀਂ ਹੈਗੀ ਕਿ ਮੈਂ ਨਾ ਸੂਟਾਂ ਦੇ ਨਾਲ ਦੇ ਦੁਪੱਟੇ ਲਾਂ। ਮੈਨੂੰ ਕੋਟਨ ਦੇ ਦੁਪੱਟੇ ਹਮੇਸ਼ਾ ਗਰਮੀਆਂ ਵਿੱਚ ਬਹੁਤ ਵਧੀਆ ਲੱਗਦੇ, ਕਿਉਂਕਿ ਨਾ ਮੈਨੂੰ ਪਤਾ ਨਹੀਂ ਕਿਉਂ ਆਦਤ ਜਿਹੀ ਹੈ, ਮੈਂ ਸੂਟਾਂ ਦੇ ਨਾਲ ਦੇ ਦੁਪੱਟੇ ਬਹੁਤ ਘੱਟ ਲੈਂਦੀ ਹੁੰਦੀ ਹਾਂ ਤੇ ਮੈਨੂੰ ਜ਼ਿਆਦਾ ਵਧੀਆ ਹੀ ਕੋਟਨ ਦੇ ਲੱਗਦੇ ਆ। ਨਾ ਤਾਂ ਇਹ ਫਿਰ ਸਿਰ ਤੋਂ ਸਿਰਕਦੇ ਨੇ ਤੇ ਨਾਲੇ ਵਧੀਆ ਤਰੀਕੇ ਨਾਲ ਵੀ ਰਹਿੰਦੇ, ਜਿੱਦਾਂ ਮਰਜ਼ੀ ਇਹਨਾਂ ਨੂੰ ਆਪਾਂ ਲੈ ਲੈਂਦੇ ਹਾਂ, ਹੈ ਨਾ। ਬਾਕੀ ਬਹੁਤ ਅੱਛਾ ਲੱਗਿਆ। ਪੁਸ਼ਪਿੰਦਰ ਸਿਸਟਰ, ਤੁਹਾਡਾ ਵੀ ਬਹੁਤ ਸਾਰਾ thank you. Balvir sister, Gurshan sister, Syed sister ਜੀ, ਕਰਮਜੀਤ ਸਿਸਟਰ ਤੇ ਬਹੁਤ ਅੱਛੀਆਂ ਅੱਛੀਆਂ ਭੈਣਾਂ ਮੇਰੇ ਨਾਲ ਜੁੜੀਆਂ, ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ ਤੇ ਮੈਨੂੰ ਵਧੀਆ ਲੱਗਦਾ ਜਦੋਂ ਮੇਰੇ ਕਮੈਂਟ ਪੜ੍ਹਦੀ ਹੁੰਦੀ ਹਾਂ ਨਾ ਮੈਂ ਸਾਰੀਆਂ ਭੈਣਾਂ ਦੇ, ਬਹੁਤ ਅੱਛਾ ਲੱਗਦਾ। ਔਰ ਜਿਨ੍ਹਾਂ ਦਾ ਕਮੈਂਟ ਬਹੁਤ ਵਧੀਆ ਹੁੰਦਾ ਤੇ ਉਹਨਾਂ ਦਾ ਸਪੈਸ਼ਲ ਮੈਂ ਸਭ ਤੋਂ ਉੱਤੇ ਪਿੰਨ ਕਰਦੀ ਹੁੰਦੀ ਹਾਂ ਕਮੈਂਟ, ਤੇ ਬੜਾ ਦਿਲੋਂ ਮਤਲਬ ਇੱਕ ਖੁਸ਼ੀ ਜਿਹੀ ਹੁੰਦੀ ਹੈ ਤੇ ਅੱਗੋਂ ਵਲੋਗ ਬਣਾਉਣ ਦੀ ਵੀ ਬੜੀ ਇੱਛਾ ਜਿਹੀ ਹੁੰਦੀ ਹੈ। ਤੇ ਗਾਇਜ਼, ਇੱਧਰ ਮੈਂ ਦੇਖ ਲਓ ਆਪਣਾ ਲਿਪ ਲਿਆ ਸੀਗਾ ਚੁੱਲ੍ਹਾ ਤੇ ਮੈਂ ਕਿਹਾ ਚਲੋ ਅੱਜ ਬਣਾਵਾਂਗੇ ਆਪਾਂ। ਮੈਂ ਨਾ ਰਾਜਮਾਂਹ ਭਿਓਏ ਸੀ ਕੱਲ੍ਹ, ਮੇਰੇ ਟਾਈਮ ਨਹੀਂ ਬਿਲਕੁਲ ਲੱਗਿਆ ਤੇ ਉਹ ਇੱਦਾਂ ਹੀ ਮੈਂ ਰੱਖ ਦਿੱਤੇ ਸੀ ਤੇ ਮੈਂ ਕਿਹਾ ਚਲੋ ਹੁਣ ਉਬਾਲ ਦਿੰਦੀ ਹਾਂ ਸਵੇਰੇ ਸਵੇਰੇ, ਬਾਕੀ ਹੋਰ ਸਵੇਰੇ ਉੱਧਰ ਸਫਾਈ ਸਫੂਈ ਹੋਰ ਕੰਮ ਕਰ ਲੂੰਗੀ ਤੇ ਇੱਧਰ ਰਾਜਮਾਂਹ ਨਾ ਮੱਠੀ ਮੱਠੀ ਅੱਗ 'ਤੇ ਮਤਲਬ ਵਧੀਆ ਉਬਲਦੇ ਰਹਿਣਗੇ। ਤੇ ਅੱਜ ਮੈਂ ਸਪੈਸ਼ਲ ਬਣਾਉਂਗੀ ਤੋੜੀ ਵਾਲੇ ਰਾਜਮਾਂਹ। ਬਹੁਤ ਸਾਰੀਆਂ ਭੈਣਾਂ ਜੋ ਬਣਾਉਂਦੀਆਂ, ਮੈਨੂੰ ਜ਼ਰੂਰ ਦੱਸਿਓ। ਤੇ ਲਓ ਜੀ, ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਆਪਾਂ ਤੋੜੀ ਦੇ ਵਿੱਚ ਨਾ ਦਾਲਾਂ ਵਧੀਆ ਨਹੀਂ, ਮਤਲਬ ਬਣਦੀ ਨਹੀਂ ਹੈਗੀ, ਟਾਈਮ ਲੱਗਦਾ ਜੀ। ਟਾਈਮ ਜ਼ਰੂਰ ਲੱਗਦਾ, ਪਰ ਇਹ ਚੀਜ਼ਾਂ ਸਾਨੂੰ ਨਾ ਟਾਈਮ ਸਿਰ ਆਪਣੀਆਂ ਰੱਖਣੀਆਂ ਪੈਂਦੀਆਂ ਬਸ। ਜਿਵੇਂ 2-3 ਘੰਟੇ ਲੱਗਦੇ ਆ, ਵਧੀਆ ਅੱਗ ਹੋਵੇ, ਵਧੀਆ ਪਾਣੀ ਪਾਇਆ ਹੋਵੇ, ਢੱਕ ਕੇ ਬਹੁਤ ਅੱਛੀ ਤਰ੍ਹਾਂ। ਬਸ ਇੱਕ ਹੁੰਦਾ ਕਿ ਇਹਦੇ 'ਚ ਨਾ ਆਪਾਂ ਜਿਵੇਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਦੇਖੋ ਜੀ, ਮੈਂ ਅੱਜ ਰਾਜਮਾਂਹ ਉਬਾਲ ਕੇ ਤੁਹਾਨੂੰ ਬਣਾ ਕੇ ਦਿਖਾਉਂਗੀ। ਤੇ ਰਾਜਮਾਂਹ ਬਹੁਤ ਜਲਦੀ ਉਬਲਦੇ ਆ, ਬਹੁਤ ਵਧੀਆ ਤਰੀਕੇ ਨਾਲ ਉਬਲਦੇ ਆ ਤੇ ਬਿਨਾਂ ਮਤਲਬ ਦੇਖਿਓ ਜ਼ਿਆਦਾ ਮਿਹਨਤ ਕੀਤਿਆਂ ਵੀ ਰਾਜਮਾਂਹ ਬਹੁਤ ਵਧੀਆ ਬਣਦੇ ਨੇ। ਤੇ ਤੋੜੀ ਵਾਲੇ ਰਾਜਮਾਂਹ ਤੁਹਾਨੂੰ ਵੀ ਪਤਾ ਕਿ ਬਹੁਤ ਟੇਸਟੀ ਤੇ ਵਧੀਆ ਬਣਦੇ ਆ। ਇੱਧਰ ਮੈਂ ਭਿਓਏ ਹੋਏ ਸੀ ਰਾਜਮਾਂਹ, ਕੱਲ੍ਹ ਮੈਂ ਬਣਾਏ ਨਹੀਂਗੇ ਤੇ ਇੱਦਾਂ ਹੀ ਭਿੱਜੇ ਪਏ ਸੀਗੇ, ਫਰਿੱਜ 'ਚ ਰੱਖਤੇ ਸੀਗੇ ਮੈਂ। ਤੇ ਹੁਣ ਇਹਨਾਂ ਨੂੰ ਚੁਗ ਕੇ, ਦੇਖ ਕੇ, ਪਾ ਕੇ ਇਹਨਾਂ ਨੂੰ ਬਣਾਵਾਂਗੇ ਜੀ, ਚੁਗ ਕੇ ਧੋ ਕੇ ਚੰਗੀ ਤਰ੍ਹਾਂ। ਤੇ ਆਹ ਦੇਖੋ ਜੀ, ਤੇ ਰਾਜਮਾਂਹ ਦੇ ਵਿੱਚ ਆਪਾਂ ਇੱਕ ਚੁਟਕੀ ਜਿਹੜਾ ਹੁੰਦਾ ਨਾ ਮਿੱਠਾ ਸੋਡਾ ਲਾ ਦਿਆ ਕਰੋ, ਹਲਕਾ ਜਿਹਾ, ਜ਼ਿਆਦਾ ਨਹੀਂ ਲਾਣਾ ਹੈਗਾ, ਬਿਲਕੁਲ ਇੱਕ ਚੁਟਕੀ ਜਿਹਨੂੰ ਕਹਿ ਦਿੰਦੇ ਆ ਨਾ, ਮਿੱਠਾ ਸੋਡਾ ਲਾ ਦਿਓ, ਬਹੁਤ ਜਲਦੀ ਬਣਦੇ ਆ।
ਬਹੁਤ ਜਲਦੀ ਉਬਲ ਜਾਂਦੇ ਆ। ਕੁੱਕਰ ਵਾਲਾ ਤੇ ਸਾਨੂੰ, ਤੁਹਾਨੂੰ ਪਤਾ ਹੀ ਹੈ, ਨੁਕਸਾਨ ਦਿੰਦੀਆਂ ਚੀਜ਼ਾਂ, ਤੇ ਇਸ ਕਰਕੇ ਸਾਨੂੰ ਕੁੱਕਰ ਦੀਆਂ ਚੀਜ਼ਾਂ ਨਹੀਂ ਬਣਾਉਣੀਆਂ ਚਾਹੀਦੀਆਂ। ਕੁੱਕਰ ਦੀ ਤੇ ਚੀਜ਼ ਜਲਦੀ ਤਾਂ ਉਬਲਦੀ ਹੈ ਕਿਉਂਕਿ ਪ੍ਰੈਸ਼ਰ ਬਾਹਰ ਨਹੀਂ ਨਿਕਲਦਾ ਹੈਗਾ, ਭਾਫ ਨਹੀਂ ਬਾਹਰ ਨਿਕਲਦੀ ਹੈ ਨਾ, ਤੇ ਇਸ ਕਰਕੇ ਬਹੁਤ ਜਲਦੀ ਉਬਲ ਜਾਂਦੀ ਹੈ। ਆ ਦੇਖੋ ਜੀ, ਮੈਂ ਤੌੜੀ ਦੇ ਵਿੱਚ ਪਾ ਲੈਂਦੀ ਹਾਂ ਆਪਣਾ ਰਾਜਮਾ, ਫਿਰ ਇਹਦੇ ਵਿੱਚ ਖੁੱਲ੍ਹਾ ਡੁੱਲ੍ਹਾ ਆਪਾਂ ਪਾਣੀ ਪਾ ਲਾਂਗੇ ਤੇ ਇਹਦੇ ਵਿੱਚ ਹਲਕਾ ਜਿਹਾ ਆਪਾਂ ਇੱਕ ਚੁਟਕੀ, ਜਿਹਨੂੰ ਕਹਿ ਦਿੰਦੇ ਆ ਨਾ, ਮਿੱਠਾ ਸੋਡਾ ਲਾ ਦਾਂਗੇ। ਤੇ ਜਿਹੜਾ ਇਹ ਵਾਲਾ ਪਾਣੀ ਹੁੰਦਾ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਦਾਲਾਂ ਸਬਜ਼ੀਆਂ ਵਾਲਾ ਪਾਣੀ ਆਪਣੇ ਬੂਟਿਆਂ ਦੇ ਵਿੱਚ ਪਾਇਆ ਕਰੋ, ਬਹੁਤ ਵਧੀਆ ਰਹਿੰਦਾ ਹੈ। ਤਰੀਕੇ ਨਾਲ ਸਾਡੇ ਬੂਟਿਆਂ ਨੂੰ ਬਹੁਤ ਅੱਛੀ ਗਰੋਥ ਵੀ ਹੁੰਦੀ ਹੈ। ਆ ਦੇਖੋ ਜੀ, ਇਹ 'ਚ ਖੁੱਲ੍ਹਾ ਡੁੱਲ੍ਹਾ ਆਪਾਂ ਪਾਣੀ ਪਾ ਲਾਂਗੇ। ਬਸ ਅੱਗ ਵਧੀਆ ਬਲਣੀ ਚਾਹੀਦੀ ਹੈ। ਤੇ ਲੋ ਜੀ, ਜਿਹੜਾ ਮਿੱਠਾ ਸੋਡਾ ਲਾਣਾ ਨਾ ਆਪਾਂ, ਦੇਖੋ ਬਿਲਕੁਲ ਮਾਮੂਲੀ ਜਿਹਾ ਲਾਣਾ, ਜ਼ਿਆਦਾ ਨਹੀਂ ਲਾਣਾ। ਇਹ ਮਤਲਬ ਚਮਚ ਦਾ ਵੀ ਚੌਥਾ ਹਿੱਸਾ ਹੈ, ਠੀਕ ਹੈ, ਚੌਥਾ ਹਿੱਸੇ ਤੋਂ ਵੀ ਪੰਜਵਾਂ ਹਿੱਸਾ ਹੈ। ਤੇ ਹੁਣ ਪਾ ਦਾਂਗੇ ਆਪਾਂ ਇਹਦੇ ਵਿੱਚ ਨਮਕ, ਸਿਰਫ ਨਮਕ ਪਾਵਾਂਗੀ ਮੈਂ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਇੱਧਰ ਚੁੱਲ੍ਹੇ ਤੇ ਅੱਗ ਬਾਲ ਕੇ ਰੱਖ ਦਿੰਦੇ ਆ, ਤਦ ਤੱਕ ਜਿਹੜੇ ਸਵੇਰ ਦੇ ਹੁੰਦੇ ਛੋਟੇ ਛੋਟੇ ਕੰਮ ਆਪਾਂ ਕਰ ਲਾਂਗੇ। ਤੁਹਾਨੂੰ ਪਤਾ ਰਸੋਈ ਦੇ ਬਹੁਤ ਸਾਰੇ ਸਵੇਰੇ ਸਵੇਰੇ ਕੰਮ ਹੁੰਦੇ, ਇਸ ਕਰਕੇ ਨਾ ਮੈਂ ਜਲਦੀ ਧਰ ਦਿੰਦੀ ਹੁੰਦੀ ਹਾਂ ਇਹਨਾਂ ਨੂੰ, ਰਾਜਮਾ ਉਬਲਣੇ, ਤੇ ਆਰਾਮ ਨਾਲ ਆਪਣਾ ਜਲਦੀ ਉਬਲਦੇ ਰਹਿੰਦੇ ਆ। ਅੱਗ ਕਰ ਦੇਣੀ ਹੁੰਦੀ, ਬਸ ਇਹ ਹੈ ਵੀ ਅੱਗ ਦਾ ਧਿਆਨ ਚੁੱਲ੍ਹੇ ਤੇ ਇਹ ਹੁੰਦਾ, ਅੱਗ ਸਾਡੀ ਬਲਦੀ ਰਹੇ ਵਧੀਆ ਤਰੀਕੇ ਨਾਲ। ਤੇ ਲਓ ਜੀ, ਇੱਧਰ ਚੁੱਲ੍ਹੇ ਤੇ ਬਲ ਗਈ ਅੱਗ। ਆ ਦੇਖੋ, ਆਪਾਂ ਹੁਣ ਚੁੱਲ੍ਹੇ ਤੇ ਰਾਜਮਾ ਆਪਣੇ ਧਰ ਦਾਂਗੇ। ਆਪਾਂ ਜਦ ਤੱਕ ਰਸੋਈ ਦੇ ਬਹੁਤ ਛੋਟੇ ਛੋਟੇ ਕੰਮ ਕਰ ਲਾਂਗੇ ਤੇ ਇੱਧਰ ਰਾਜਮਾ ਸਾਡੇ ਉਬਲਦੇ ਰਹਿਣਗੇ, ਇੱਧਰ ਆਪਾਂ ਅੱਗ ਦੇਖਦੇ ਰਹਾਂਗੇ। ਤੇ ਲਓ ਜੀ, ਉੱਧਰ ਸਾਡੇ ਰਾਜਮਾ ਉਬਲਦੇ, ਬਾਕੀ ਆਪਾਂ ਰਸੋਈ ਦਾ ਸਾਰਾ ਕੰਮ ਕਰ ਲਿਆ ਸੀ, ਛੋਟੇ ਛੋਟੇ ਬਹੁਤ ਸਾਰੇ ਕੰਮ ਸੀ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਨਾਸ਼ਤੇ ਵਗੈਰਾ ਦਾ ਸਾਰੇ ਕੰਮ ਹੁੰਦੇ ਆ ਹਨਾ, ਤੇ ਇਹ ਕੰਮ ਆਪਾਂ ਨਿਬੇੜ ਲਏ ਸੀਗੇ। ਤੇ ਇੱਧਰ ਆਪਾਂ ਹੁਣ ਕਰਨ ਲੱਗੇ ਸੀਗੇ ਮਸਾਲੇ ਦੀ ਤਿਆਰੀ। ਆ ਦੇਖੋ ਜੀ, ਮੈਂ ਇੱਧਰ ਲੈ ਲਿਆ ਸਾਰਾ ਕੁਝ, ਵਿੱਚ ਹੀ ਮਿਕਸ ਕਰ ਲੈਂਦੀ ਹੁੰਦੀ ਹਾਂ। ਤੁਸੀਂ ਪਹਿਲਾਂ ਵੀ ਵੀਡੀਓ 'ਚ ਦੇਖਿਆ ਹੋਇਆ ਨਾ ਕਿ ਮੈਂ ਸਾਰਾ ਮਸਾਲਾ ਇੱਕੋ ਵਾਰੀ ਪੀਸਦੀ ਹੁੰਦੀ ਹਾਂ। ਮੇਰਾ ਆਪਣਾ ਇਹੀ ਤਰੀਕਾ ਹੈ ਜੀ। ਹਰੀਆਂ ਮਿਰਚਾਂ, ਟਮਾਟਰ, ਪਿਆਜ਼ ਤੇ ਆ ਦੇਖੋ ਮੈਂ ਲਸਣ ਵੀ ਛਿੱਲ ਲਿਆ, ਸਾਰਾ ਕੁਝ ਵਿੱਚ ਹੀ ਪਾ ਲੂੰਗੀ। ਠੀਕ ਹੈ, ਹੁਣ ਇਹਨੂੰ ਆਪਾਂ ਕਰ ਲੈਂਦੇ ਹਾਂ ਗ੍ਰਾਈਂਡ। ਜਦ ਤੱਕ ਸਾਡਾ ਰਾਜਮਾ ਵੀ ਆਪਣਾ ਉਬਲਣ ਵਾਲੇ ਨੇ, ਹੋਰ ਕੰਮ ਕਰਕੇ ਆਪਾਂ ਫਿਰ ਤੜਕਾ, ਮੈਂ ਕਿਹਾ ਚਲੋ ਇਹਦੇ 'ਚ ਗ੍ਰਾਈਂਡ ਕਰ ਲਾਂ। ਤੇ ਮੈਂ ਹੁਣ ਅੱਜ ਕੱਲ੍ਹ ਇਹਦੇ 'ਚ ਹੀ ਗ੍ਰਾਈਂਡ ਕਰਦੀ ਪਈ ਹਾਂ। ਮੈਨੂੰ ਸੌਖਾ ਵੀ ਲੱਗਦਾ, ਵਧੀਆ ਵੀ ਲੱਗਦਾ, ਨਾਲੇ ਟਾਈਮ ਦੀ ਬੱਚਤ ਵੀ ਹੁੰਦੀ ਹੈ। ਜ਼ਿਆਦਾ ਹੀ ਨਹੀਂ ਪੈ ਗਿਆ।
ਤੇ ਲਓ ਜੀ, ਆ ਦੇਖੋ ਮਸਾਲਾ ਸਾਡਾ ਹੋ ਗਿਆ। ਆ ਦੇਖੋ, ਬਹੁਤ ਵਧੀਆ ਤਰੀਕੇ, ਜ਼ਿਆਦਾ ਬਰੀਕ ਕਰਨਾ ਬਰੀਕ ਵੀ ਹੋ ਜਾਂਦਾ, ਦਰਦਰਾ ਜਿਹਾ ਰੱਖਣਾ ਤੇ ਦਰਦਰਾ ਵੀ ਹੋ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਚੁੱਲ੍ਹੇ ਤੇ ਤੜਕਾ, ਆਪਾਂ ਉੱਥੇ ਹੀ ਲਾਵਾਂਗੇ, ਉੱਥੇ ਹੀ ਤੜਕਾ ਲਾ ਕੇ ਵਧੀਆ ਤਰੀਕੇ ਨਾਲ, ਨਾਲੇ ਸਬਜ਼ੀ ਰਿੱਝਦੀ ਰਹੇਗੀ। ਫਿਰ ਆਪਾਂ ਜੋ ਕੰਮ ਕਰਾਂਗੇ ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂਗੇ। ਤੇ ਗਾਇਜ਼, ਜਿਹੜੇ ਆਪਾਂ ਅੱਜ ਕੱਲ੍ਹ ਅਦਰਕ ਲੈ ਰਹੇ ਹਾਂ ਨਾ, ਨਰਮ ਅਦਰਕ, ਬਹੁਤ ਨਰਮ ਅਦਰਕ ਆ ਰਿਹਾ, ਥੋੜਾ ਗਿੱਲੇ ਗਿੱਲੇ ਪਨ ਚ ਆ ਰਿਹਾ, ਤੇ ਇਹਦਾ ਵੀ ਤੁਹਾਨੂੰ ਮੈਂ ਦੱਸਾਂਗੀ ਆਪਾਂ ਅੱਜ ਕੱਲ੍ਹ ਕਿਵੇਂ ਸਾਂਭ ਕਰਨੀ ਚਾਹੀਦੀ ਹੈ। ਬਾਕੀ ਹੋਰ ਕੰਮ ਦੇਖ ਲਈਏ ਓਨੇ ਨੂੰ, ਫਿਰ ਬਾਅਦ ਚੋਂ ਤੁਹਾਨੂੰ ਦੱਸਦੀ ਹਾਂ ਕਿ ਅਦਰਕ ਨੂੰ ਆਪਾਂ ਕਿੱਦਾਂ ਸਾਂਭ ਕੇ ਰੱਖਣਾ ਚਾਹੀਦਾ। ਅੱਜ ਕੱਲ੍ਹ ਅਦਰਕ ਮਹਿੰਗਾ ਬਹੁਤ ਹੈ ਤੇ ਨਰਮ ਵੀ ਬਹੁਤ ਜ਼ਿਆਦਾ ਹੈ ਤੇ ਖਰਾਬ ਵੀ ਜਲਦੀ ਹੋ ਜਾਂਦਾ ਹੈ। ਠੀਕ ਹੈ ਜੀ। ਤੇ ਲਓ ਜੀ, ਆਪਾਂ ਦੇਖਦੇ ਹਾਂ ਹੁਣ ਸਾਡੇ ਰਾਜਮਾ ਉਬਲਣ ਲੱਗੇ ਕਿ ਨਹੀਂ ਵਧੀਆ ਤਰੀਕੇ ਨਾਲ। ਹੁਣ ਆ ਦੇਖੋ ਜੀ, ਰਿੱਝਣ ਲੱਗ ਗਏ ਸਾਡੇ ਰਾਜਮਾ। ਆ ਦੇਖੋ, ਰੇਜਾ ਪੈ ਗਿਆ ਨਾ, ਤੇ ਆਪਾਂ ਇਹਨੂੰ ਕੜਛੀ ਨਾ ਘੱਟ ਹੀ ਲਾਉਂਦੇ ਹੁੰਦੇ ਆ। ਐਨ ਵਧੀਆ ਤਰੀਕੇ ਨਾਲ ਹੁਣ ਰਿੱਝਦੇ ਰਹਿਣਗੇ, ਫਿਰ ਉਬਲ ਜਾਣਗੇ ਥੋੜੀ ਦੇਰ ਨੂੰ, ਆਪਾਂ ਦੇਖਦੇ ਹਾਂ ਫਿਰ। ਅੱਗ ਮੈਂ ਬਹੁਤ ਸਾਰੀ ਵਧੀਆ ਤਰੀਕੇ ਨਾਲ ਆ ਦੇਖੋ ਤੇਜ਼ ਕੀਤੀ ਹੋਈ ਹੈ, ਖੂਬ ਸਾਰੀ ਅੱਗ ਬਲ ਰਹੀ ਹੈ। ਤੇ ਲਓ ਜੀ, ਹੁਣ ਆਪਾਂ ਦੇਖਦੇ ਹਾਂ ਆਪਣੇ ਰਾਜਮਾ ਉਬਲ ਗਏ ਨੇ ਚੰਗੀ ਤਰ੍ਹਾਂ। ਆਹ ਦੇਖੋ ਜੀ, ਕਿੰਨਾ ਵਧੀਆ ਤਰੀਕੇ ਨਾਲ ਰਿੱਝ ਰਹੇ ਆ ਨਾ। ਦੇਖੋ, ਆਪਾਂ ਕਹਿੰਦੇ ਆ ਨਾ ਤੇਜ਼ ਅੱਗ ਤੇ ਬਹੁਤ ਵਧੀਆ ਤਰੀਕੇ ਨਾਲ ਰਿੱਝਦੇ ਆ। ਤੇ ਮਨਜੀਤ ਸਿਸਟਰ ਕਹਿੰਦੇ ਸੀ ਨਾ ਦਾਲ ਨਹੀਂ ਬਣਦੀ, ਆਪਾਂ ਇਦਾਂ ਹੁਣ ਰਾਜਮਾ ਨੂੰ ਆਪਾਂ ਨੂੰ ਚੈੱਕ ਕਰ ਲਾਂਗੇ। ਆ ਦੇਖੋ, ਬਿਲਕੁਲ ਫੁੱਟ ਚੁੱਕਿਆ। ਦੇਖੋ, ਕਹਿੰਦੇ ਨੇ ਜਦੋਂ ਰਾਜਮਾ ਫਟ ਜਾਂਦਾ ਤੇ ਸਮਝੋ ਸਾਡਾ ਰਾਜਮਾ ਉਬਲ ਗਿਆ, ਠੀਕ ਹੈ। ਹੁਣ ਆਪਾਂ ਇਹਨੂੰ ਉਤਾਰ ਕੇ ਰੱਖ ਲਾਂਗੇ ਤੋੜੀ ਨੂੰ ਆਪਣੀ ਨੂੰ। ਹੁਣ ਕਿਸੇ ਤੇ, ਮਤਲਬ ਕੋਈ ਵੀ ਨੀਚੇ ਨਾ ਤੁਸੀਂ ਚੀਜ਼ ਥੱਲੇ ਧਰਤੀ ਤੇ ਨਾ ਰੱਖਿਆ ਕਰੋ ਤੋੜੀ ਨੂੰ, ਤੇ ਤੋੜੀ ਨੂੰ ਇਹਦੇ ਤੇ ਰੱਖ ਲਓ। ਤੇ ਹੁਣ ਇੱਧਰ ਲਾ ਲੈਂਦੇ ਆਪਾਂ ਤੜਕਾ। ਬਹੁਤ ਗਰਮ ਲੱਗ ਰਿਹਾ। ਇੱਧਰ ਮਸਾਲਾ ਆਪਾਂ ਬਣਾ ਹੀ ਲਿਆ ਸੀ, ਹੁਣ ਆਪਾਂ ਇੱਥੇ ਤੜਕਾ ਲਾ ਲੈਂਦੇ ਹਾਂ। ਬੈਠੇ ਬੈਠੇ ਮੈਂ ਕਿਹਾ ਅੱਗ ਬਾਲ ਹੀ ਲਈਏ, ਚਲੋ ਇੱਥੇ ਹੀ ਲਾ ਲੈਂਦੀ ਹਾਂ ਤੜਕਾ। ਇਹਦੇ ਵਿੱਚ ਪਾ ਲੈਂਦੇ ਹਾਂ ਹੁਣ ਆਪਾਂ ਆਪਣਾ ਤੇਲ। ਲਓ ਜੀ, ਜਦ ਤੱਕ ਸਾਡਾ ਤੇਲ ਗਰਮ ਹੁੰਦਾ, ਤਦ ਤੱਕ ਅੱਗ ਵਧੀਆ ਜਿਹੇ ਤਰੀਕੇ ਨਾਲ ਕਰ ਲਈਏ ਆਪਾਂ। ਚਿਮਟਾ ਕਿੱਥੇ ਗਿਆ? ਆ ਮੈਂ ਚਿਮਟਾ ਫੜਾਈ ਆ ਵਾਲਾ। ਤੇ ਲਓ ਜੀ, ਤੇਲ ਹੋ ਗਿਆ ਗਰਮ, ਹੁਣ ਆਪਾਂ ਇਹ 'ਚ ਪਾ ਦਿੰਦੇ ਹਾਂ ਆਪਣਾ ਮਸਾਲਾ, ਠੀਕ ਹੈ ਜੀ। ਆਪਣਾ ਵਧੀਆ ਤਰੀਕੇ ਨਾਲ ਸਾਡਾ ਮਸਾਲਾ ਭੁੱਜ ਜਾਏਗਾ। ਤੇ ਜਦੋਂ ਵੀ ਬਸ ਇਦਾਂ ਹੁੰਦਾ ਵੀ ਆਪਣੀ ਤੋੜੀ ਨੂੰ ਨਾ ਸਾਡੀ ਵਧੀਆ ਸਾਂਭ ਰੱਖਣੀ ਪੈਂਦੀ ਹੈ। ਆ ਚੁੱਲ੍ਹੇ ਦੀ ਚੀਜ਼ ਬਣੀ ਤੇ ਤੋੜੀ ਦੀ ਚੀਜ਼ ਬਣੀ ਬਹੁਤ ਵਧੀਆ ਵੀ ਹੁੰਦੀ ਹੈ, ਤਾਕਤਵਰ ਵੀ ਹੁੰਦੀ ਹੈ। ਤੇ ਚੁੱਲ੍ਹੇ ਤੇ ਕੰਮ ਕਰਨਾ ਮੈਨੂੰ ਤੇ ਬਹੁਤ ਵਧੀਆ ਲੱਗਦਾ ਜੀ, ਜੀ ਲੱਗਦਾ। ਆਪਾਂ ਗੈਸਾਂ ਤੇ ਕੰਮ ਤਾਂ ਕਰਦੇ ਹਾਂ, ਬਸ ਇਹ ਹੈ ਫਟਾਫਟ ਵਾਲਾ ਕੰਮ ਹੈ। ਚੁੱਲ੍ਹੇ ਲਈ ਆਪਾਂ ਚੁੱਲ੍ਹੇ ਤੇ ਕੰਮ ਕਰਨਾ ਹੋਵੇ ਨਾ, ਸਾਨੂੰ ਟਾਈਮ ਚਾਹੀਦਾ ਹੁੰਦਾ ਖੁੱਲ੍ਹਾ ਡੁੱਲ੍ਹਾ, ਇਹ ਹੁੰਦਾ ਬਸ, ਹੋਰ ਤਾਂ ਕੁਛ ਨਹੀਂ, ਕੰਮ ਤਾਂ ਸਾਰੇ ਹੋ ਜਾਂਦੇ ਆ।
ਤੇ ਲਓ ਜੀ, ਇਹਦੇ ਵਿੱਚ ਆਪਾਂ ਸਾਰਾ ਮਸਾਲਾ ਹੁਣ ਪਾ ਦਿੰਨੇ ਆ, ਠੀਕ ਹੈ ਜੀ, ਕਿਉਂਕਿ ਆਪਾਂ ਨਮਕ ਪਹਿਲਾਂ ਪਾਇਆ ਸੀ, ਹੁਣ ਨਮਕ ਨਹੀਂ ਪਾਣਾ ਹੈਗਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਸਾਰਾ ਮਸਾਲਾ ਮੈਂ ਪਾ ਦਿੱਤਾ ਇਹਦੇ ਵਿੱਚ। ਤੇ ਲਓ ਜੀ, ਇੱਧਰ ਮਸਾਲਾ ਭੁੱਜ ਗਿਆ ਸਾਡਾ ਵਧੀਆ ਤਰੀਕੇ ਨਾਲ। ਅੱਜ ਜਿਵੇਂ ਕਿ ਮੈਨੂੰ ਆਦਤ ਹੁੰਦੀ ਹੈ ਕਿ ਮੈਂ ਮਸਾਲਾ ਭੁੱਜਿਆ ਹੋਇਆ ਜ਼ਰੂਰ ਕੱਢਦੀ ਹੁੰਦੀ ਹਾਂ ਆਪਣੇ ਲਈ। ਥੋੜ੍ਹਾ ਜਿਹਾ ਨਾ ਮਸਾਲਾ ਮੈਨੂੰ ਰੋਟੀ ਨਾਲ, ਚਾਵਲਾਂ ਨਾਲ ਬਹੁਤ ਵਧੀਆ ਲੱਗਦਾ, ਠੀਕ ਹੈ ਜੀ। ਹੁਣ ਆਪਾਂ ਇਹ ਭੁੱਜਿਆ ਮਸਾਲਾ ਆਪਣੀ ਇਹਦੇ 'ਚ ਤੌੜੀ 'ਚ ਪਾ ਦਾਂਗੇ, ਰਾਜਮਾਂ ਦੇ ਵਿੱਚ। ਲਓ ਜੀ, ਹੁਣ ਆਪਾਂ ਰਾਜਮਾਂ ਦੇ ਵਿੱਚ ਪਾ ਦਿੰਦੇ ਹਾਂ। ਹੁਣ ਇਹਨੂੰ ਚੰਗੀ ਤਰ੍ਹਾਂ ਨਾ ਇੱਥੇ ਰੱਖ ਦਾਂਗੇ, ਕਿਉਂਕਿ ਇਹ ਚੰਗੀ ਤਰ੍ਹਾਂ ਰਿੱਝਦੇ ਰਹਿਣਗੇ ਰਾਜਮਾਂ। ਤਦ ਤੱਕ ਆਪਾਂ ਉੱਧਰ ਚਾਵਲ ਵਗੈਰਾ ਧੋ ਲਾਂਗੇ। ਆਹ ਦੇਖੋ, ਬਸ ਇਹ ਫਿਰ ਚੰਗੀ ਤਰ੍ਹਾਂ ਨਾ ਰਲ ਜਾਂਦੇ ਆ। ਇਹਨੂੰ ਚਲਾ ਦਵਾਂ, ਮੈਂ ਰੱਖਿਆ ਸੀਗਾ ਮੇਰੀ ਨਾ, ਉਹ ਹਿੱਲ ਰਹੀ ਸੀ। ਤੇ ਲਓ ਜੀ, ਇੱਧਰ ਆਪਾਂ ਵਧੀਆ ਤਰੀਕੇ ਨਾਲ ਅੱਗ ਬਾਲ ਕੇ ਹੁਣ ਇੱਥੇ ਰੱਖ ਦਿੰਦੇ ਆ। ਵਧੀਆ ਜੇ ਰਿੱਝਦੇ ਰਹਿਣਗੇ। ਹੁਣ ਇਹਨੂੰ ਢੱਕ ਦਿੰਦੇ ਆ। ਤਦ ਤੱਕ ਆਪਾਂ ਆਟਾ ਊਟਾ ਗੁੰਨ ਲੈਂਦੇ ਹਾਂ, ਹੋਰ ਕੰਮ ਕਰਦੇ ਹਾਂ, ਠੀਕ ਹੈ ਜੀ। ਫਿਰ ਸਾਡੇ ਰਾਜਮਾਂ ਬਣਦੇ ਆ, ਫਿਰ ਤੁਹਾਨੂੰ ਕਰਦੇ ਹਾਂ, ਕਿਉਂਕਿ ਵੀਡੀਓ ਮੈਂ ਜ਼ਿਆਦਾ ਲੰਬਾ ਨਹੀਂ ਕਰੂੰਗੀ। ਵੀਡੀਓ ਲੰਬਾ ਹੋ ਜੇ ਕੁਛ ਤਾਂ ਪੂਰਾ ਦੇਖਦੇ ਨਹੀਂ। ਤੇ thank you so much ਤੁਹਾਡਾ ਬਹੁਤ ਸਾਰਾ ਸਪੋਰਟ ਜਿਹੜੇ ਭੈਣ ਭਰਾ ਮੈਨੂੰ ਕਰਦੇ ਆ, ਬਹੁਤ ਸਾਰਾ ਧੰਨਵਾਦ। ਤੇ ਪੁਸ਼ਪਿੰਦਰ ਸਿਸਟਰ ਨੇ ਮੈਨੂੰ ਕਿਹਾ ਸੀ ਤੁਹਾਨੂੰ ਫੁੱਲ ਸਪੋਰਟ ਹੈ। Thank you sister, ਤੁਸੀਂ ਲੁਧਿਆਣੇ ਵਾਲੀ ਸਿਸਟਰ ਹੈ ਨਾ, ਬਹੁਤ ਸਾਰਾ ਸ਼ੁਕਰੀਆ ਤੁਹਾਡਾ, ਤੁਸੀਂ ਮੈਨੂੰ ਇੰਨਾ ਹੌਸਲਾ ਦਿੱਤਾ। ਬਾਕੀ ਹੁਣ ਇਹ ਚਾਵਲ ਸਾਡੇ, ਸੌਰੀ, ਉਧਰ ਚਾਵਲ ਬਣਾ ਲੈਂਦੇ ਹਾਂ ਆਪਾਂ ਤੇ ਆਟਾ ਵਗੈਰਾ ਗੁੰਨ ਲੈਂਦੇ ਹਾਂ। ਹੋਰ ਛੋਟੇ ਛੋਟੇ ਕੰਮ, ਚੁੱਲ੍ਹੇ ਤੇ ਕੰਮ ਕਰਨਾ ਥੋੜ੍ਹਾ ਟਾਈਮ ਬਹੁਤ ਜ਼ਿਆਦਾ ਚਾਹੀਦਾ ਹੁੰਦਾ। ਬਸ ਇਹ ਹੈ, ਚਾਹੇ ਗੈਸ ਤੇ ਹੋਇਆ ਫਟਾਫਟ ਕੰਮ ਹੋ ਜਾਂਦੇ ਆ ਸਾਡੇ। ਤੇ ਹੁਣ ਰਾਜਮਾਂ ਬਣਦੇ ਆ, ਫਿਰ ਤੁਹਾਨੂੰ ਮੈਂ ਦਿਖਾਉਂਦੀ ਹਾਂ, ਠੀਕ ਹੈ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਆ ਦੇਖੋ ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਪੱਕ ਚੁੱਕੇ ਆ ਨਾ। ਤੇ ਹੁਣ ਰਾਜਮਾਂ ਹੋ ਗਏ ਤਿਆਰ। ਹੁਣ ਆਪਾਂ ਇਹਨੂੰ ਲੈ ਜਾਂਦੇ ਹਾਂ ਆਪਣੇ ਅੰਦਰ। ਆ ਦੇਖੋ, ਤੇ ਤੌੜੀ ਦੇ ਵਿੱਚ ਵੀ ਆਰਾਮ ਨਾਲ ਸਬਜ਼ੀ ਬਣ ਸਕਦੀ ਹੈ, ਠੀਕ ਹੈ ਜੀ। ਤੁਸੀਂ ਵੀ ਬਣਾਇਓ ਤੇ ਮੈਨੂੰ ਜ਼ਰੂਰ ਦੱਸਿਓ ਵਧੀਆ ਜਿਹੇ ਕਮੈਂਟ ਕਰਕੇ। ਬਾਕੀ ਕੌਣ ਕੌਣ ਭੈਣਾਂ ਬਣਾਉਂਦੀਆਂ ਹੁੰਦੀਆਂ, ਬਹੁਤ ਸਾਰੀਆਂ ਭੈਣਾਂ ਪੰਜਾਬ 'ਚ ਤੇ ਅਕਸਰ 'ਚ ਬਣਾਉਂਦੇ ਆ, ਇੱਧਰ ਹਰਿਆਣੇ ਵਾਲੇ ਵੀ ਬਹੁਤ ਸਾਰੀਆਂ ਭੈਣਾਂ ਜ਼ਿਆਦਾਤਰ ਅੱਜ ਕੱਲ੍ਹ ਚੁੱਲ੍ਹੇ ਤੇ ਹੀ ਕੰਮ ਕਰਦੇ ਆ, ਠੀਕ ਹੈ ਜੀ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ, ਠੀਕ ਹੈ ਜੀ। ਬਹੁਤ ਟਾਈਮ ਵੀ ਲੱਗਦਾ ਤੇ ਮਿਹਨਤ ਵੀ ਲੱਗਦੀ ਹੈ, ਤੇ ਲਾਈਕ ਜ਼ਰੂਰ। ਤੇ ਲਓ ਜੀ, ਆ ਦੇਖੋ ਸਾਡੇ ਇੱਧਰ ਬਣ ਗਏ, ਸਾਡੇ ਚਾਵਲ ਵੀ ਬਣ ਚੁੱਕੇ ਆ। ਤੇ ਹੁਣ ਆਪਾਂ ਰਾਜਮਾਂ ਦੇ ਨਾਲ ਖਾਵਾਂਗੇ। ਚਾਵਲ ਮੈਂ ਇੱਥੇ ਹੀ ਬਣਾ ਲਏ ਸੀਗੇ।
ਤੇ ਲੋ ਜੀ, ਆ ਜਾਓ ਤੁਸੀਂ ਵੀ ਖਾ ਲਓ ਤੇ ਵਧੀਆ ਵਧੀਆ ਚਾਵਲ ਤੇ ਰਾਜਮਾਂ। ਦੇਖੋ ਕਿੰਨੇ ਵਧੀਆ ਬਣੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ, ਕੌਣ ਕੌਣ ਪਸੰਦ ਕਰਦਾ ਤੌੜੀ ਵਾਲੇ ਰਾਜਮਾਂ। ਤੇ ਆ ਦੇਖੋ ਜੀ, ਚਾਵਲ ਵੀ ਬਣ ਕੇ ਹੋ ਗਏ ਸਾਡੇ ਤਿਆਰ।